ਮੈਂ ਵੀਡੀਓ ਬਣਾਵਾਂਗੀ ਕਮੀਜ਼ ਦੀ ਪਲੇਟਸ ਤੇ ਕਿ ਆਪਾਂ ਪਲੇਟਸ ਕਿਵੇਂ ਪਾਉਂਦੇ ਆ। ਤੇ ਸਿੰਪਲ ਸ਼ਰਟ ਦੀ ਤੇ ਮੈਂ ਤੁਹਾਨੂੰ ਕਟਿੰਗ ਦੱਸੀ ਆ, ਉਹ ਵੀਡੀਓ ਹੈਗੀ ਆ, ਠੀਕ ਹੈ। ਇਹਦੇ 'ਚ ਮੈਂ ਸਿੰਪਲ ਸ਼ਰਟ ਦੀ ਕਟਿੰਗ ਨਹੀਂ, ਸਿਰਫ ਪਲੇਟਸ ਮੈਂ ਦੱਸਾਂਗੀ ਕਿ ਆਪਾਂ ਪਲੇਟਸ ਕਿਵੇਂ ਪਾਉਣੀਆਂ ਆ। ਸਿੰਪਲ ਕਟਿੰਗ ਦੀ ਵੀਡੀਓ ਤੱਕ ਤੇ ਮੈਂ ਤੁਹਾਨੂੰ ਦੱਸ ਚੁੱਕੀ ਆ, ਠੀਕ ਹੈ। ਕਿਸੇ ਨੂੰ ਉਹ ਵੀ ਸਮਝ ਨਹੀਂ ਆਈ ਹੋਵੇ ਤੇ ਇੱਕ ਵਾਰੀ ਬੈਕ ਜਾ ਕੇ ਵੀਡੀਓ ਦੇਖ ਸਕਦਾ ਆ। ਤੇ ਉਸ ਤੋਂ ਬਾਅਦ ਆਪਾਂ ਪਲੇਟਸ ਕਿਵੇਂ ਪਾਣੇ ਆ, ਉਹ ਵੀ ਮੈਂ ਤੁਹਾਨੂੰ ਕਲੀਅਰ ਕਰਦੀ ਹਾਂ।
ਹਾਂਜੀ, ਤੇ ਚਲੋ ਆਪਾਂ ਕਰਦੇ ਹਾਂ ਫਿਰ ਪਲੇਟਸ ਦੀਆਂ ਨਿਸ਼ਾਨੀਆਂ ਲਗਾਉਣੀਆਂ ਸਟਾਰਟ, ਠੀਕ ਹੈ। ਇਹ ਤੁਹਾਨੂੰ ਫਿਟਿੰਗ ਤਾਂ ਦੱਸੀ ਸੀਗੀ ਹੈ ਨਾ ਮੈਂ ਕਿ ਜਿਹੜੀ ਆਪਾਂ ਮੋਢੇ ਦੀ ਕਾਟ ਪਾਣੀ ਆ ਤੇ ਇਹ ਜਿਹੜੀ ਆਪਾਂ ਐਕਸਟਰਾ ਜਿਹੜਾ ਮੋਢੇ ਦੇ ਫਰੰਟ ਤੋਂ ਕਾਟ ਪਾਉਂਦੇ ਆ, ਉਹ ਨਹੀਂ ਪਾਣੀ, ਉਹ ਸਿਰਫ ਨਿਸ਼ਾਨੀ ਲੱਗੀ ਹੋਈ ਆ। ਕਿਉਂਕਿ ਇਹ ਮੈਂ ਕਟਿੰਗ ਤਾਂ ਨਹੀਂ ਕੀਤੀ ਕਿ ਮੈਂ ਤੁਹਾਨੂੰ ਦੱਸ ਦਾਂਗੀ ਕਿ ਆਪਾਂ ਜਿਹੜੀ ਮੋਢੇ ਵਾਲੀ ਪਲੇਟ ਆਉਂਦੀ ਹੈ, ਇਹ ਕਿੱਥੋਂ ਸਟਾਰਟ ਹੁੰਦੀ ਹੈ, ਠੀਕ ਹੈ। ਆਪਣੀਆਂ ਫਿਟਿੰਗ ਦੀਆਂ ਨਿਸ਼ਾਨੀਆਂ, ਨਾਰਮਲ ਜਿਹੜੀ ਫਿਟਿੰਗ ਹੁੰਦੀ ਹੈ ਆਪਣੀ ਸੂਟ ਦੀ, ਉਹ ਲੱਗੀ ਹੋਈ ਆ, ਪਲੇਟਸ ਵਿੱਚ ਐਡ ਨਹੀਂ ਹੈਗੀਆਂ। ਤੇ ਇਹ ਹੋ ਗਿਆ ਆਪਣੀ ਨਾਰਮਲ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜਿਵੇਂ ਕਿ ਪਲੇਟਸ ਦੀਆਂ ਆਪਾਂ ਨਿਸ਼ਾਨੀਆਂ ਲਾਉਣੀਆਂ ਨੇ ਨਾ, ਇਹਦਾ ਕਿੰਨੀਆਂ ਰੱਖਣੀਆਂ ਹੁੰਦੀਆਂ, ਕੋਈ ਦਸ ਰੱਖਦਾ, ਕੋਈ ਗਿਆਰਾਂ ਰੱਖਦਾ, ਕੋਈ ਬਾਰਾਂ ਰੱਖਦਾ ਵਾ। ਇਹਦਾ ਸਾਰੇ ਕਨਫਿਊਜ਼ ਰਹਿੰਦੇ ਨੇ ਕਿ ਆਪਾਂ ਕਿੰਨੀਆਂ ਰੱਖਣੀਆਂ ਵਾ। ਇਹ ਰੱਖੀਆਂ ਜਾਂਦੀਆਂ ਆਪਣੀ ਹਿੱਪ ਦੇ ਅਕੋਰਡਿੰਗ। ਤੇ ਜਿਵੇਂ ਆਪਣੀ ਇਹਨਾਂ ਦੀ ਹਿੱਪ ਹੈਗੀ ਹੈ ਬਾਈ, ਠੀਕ ਹੈ, ਬਾਈ ਦਾ ਚੌਥਾਈ ਭਾਗ ਆ ਗਿਆ ਗਿਆਰਾਂ, ਇਹਦੀ ਪਲੇਟਸ ਆਏਗੀ ਗਿਆਰਾਂ ਇੰਚ ਤੋਂ, ਠੀਕ ਹੈ। ਆਪਾਂ ਇਹਦੀ ਗਿਆਰਾਂ ਇੰਚ ਤੋਂ ਨਿਸ਼ਾਨੀ ਲਾਵਾਂਗੇ, ਆਪਾਂ ਇਹਦੀ ਗਿਆਰਾਂ ਇੰਚ ਤੋਂ ਨਿਸ਼ਾਨੀ ਲਾਵਾਂਗੇ, ਠੀਕ ਹੈ। ਤੇ ਜਿਹੜਾ ਇਹ ਗੈਪ ਹੋਣਾ ਚਾਹੀਦਾ ਨਾ ਸੈਂਟਰ ਦਾ, ਇਹ ਹੋਣਾ ਚਾਹੀਦਾ ਆਪਣਾ ਘੱਟ ਤੋਂ ਘੱਟ ਸਾਢੇ ਤਿੰਨ ਇੰਚ। ਮਤਲਬ ਕਿ ਜੇ ਆਪਾਂ ਸ਼ਰਟ ਨੂੰ ਓਪਨ ਕਰਾਂਗੇ ਤਾਂ ਉਹ ਸੱਤ ਇੰਚ ਦਾ ਗੈਪ ਆਏਗਾ। ਤੇ ਆਪਾਂ ਇੱਥੇ ਆਉਂਦਾ ਸੀ ਨਾ ਗਿਆਰਾਂ ਇੰਚ, ਤੇ ਆਪਾਂ ਇੱਥੇ ਲਾਵਾਂਗੇ ਸਾਢੇ ਤਿੰਨ ਇੰਚ ਤੇ ਨਿਸ਼ਾਨੀ। ਤੇ ਇਹ ਆਪਣੀ ਸਾਢੇ ਤਿੰਨ ਇੰਚ ਦੀ ਨਿਸ਼ਾਨੀ ਹੋ ਗਈ ਆ। ਤੇ ਜਿਵੇਂ ਕਿ ਆਪਣਾ ਗੈਪ ਇਹ ਵਾਲੀ ਸਾਢੇ ਤਿੰਨ ਤੇ ਪੂਰਾ ਓਪਨ ਕਰਦੇ ਸੱਤ ਹੋ ਜਾਂਦਾ ਨਾ, ਸੱਤ ਹੀ ਪਲੇਟਸ ਦੀ ਗੈਪ ਦੀ ਚੌੜਾਈ ਹੁੰਦੀ ਹੈ ਤੇ ਸੱਤ ਹੀ ਪਲੇਟਸ ਦੀ ਲੰਬਾਈ ਹੋਏਗੀ, ਠੀਕ ਹੈ। ਹੁਣ ਜੇ ਆਪਾਂ ਇੱਥੋਂ ਲਾਵਾਂਗੇ ਨਾ ਤੇ ਆਪਣੀ ਪਲੇਟਸ ਦੀ ਲੰਬਾਈ ਸੱਤ ਇੰਚ ਹੋਏਗੀ, ਪਰ ਇਹ ਵਾਲਾ ਗੈਪ ਵੀ ਹੈ ਨਾ ਜਿਹੜਾ ਪ੍ਰੋਪਰ, ਇਹ ਸਾਢੇ ਤਿੰਨ ਇੰਚ ਹੋਣਾ ਚਾਹੀਦਾ ਆ।
ਹਾਂਜੀ, ਇਹ ਤੇ ਹੋ ਗਈਆਂ ਆਪਣੀਆਂ ਸਿੰਪਲ ਪਲੇਟਸ, ਕਿਉਂਕਿ ਕਈ ਜਾਣੇ ਮੋਢੇ ਵਾਲੀ ਔਰ ਕਮਰ ਵਾਲੀ ਪਲੇਟਸ ਨਹੀਂ ਪਾਉਂਦੇ, ਕਈ ਸਿੰਗਲ ਪਲੇਟਸ ਹੀ ਪਾਉਂਦੇ ਨੇ। ਸਿੰਗਲ ਪਲੇਟਸ ਆਪਣਾ ਇੱਦਾਂ ਹਿੱਪ ਦੇ ਅਕੋਰਡਿੰਗ ਪੈਂਦੀ ਹੈ, ਜਿੰਨੀ ਵੀ ਕਿਸੇ ਦੀ ਹਿੱਪ ਆ ਉਹਦਾ ਚੌਥਾ ਭਾਗ ਆਪਣਾ ਇੱਥੋਂ ਨਾਪ ਲੈਣਾ ਆ, ਠੀਕ ਹੈ। ਤੇ ਸੱਤ ਇੰਚ ਇੱਧਰੋਂ, ਸੱਤ ਹੀ ਮਤਲਬ ਕਿ ਸਾਢੇ ਤਿੰਨ ਇੱਧਰੋਂ। ਇਹ ਹੋ ਗਿਆ ਆਪਣੀਆਂ ਸਿੰਪਲ ਪਲੇਟਸ। ਹੁਣ ਆਪਾਂ ਦੂਸਰੀਆਂ ਪਲੇਟਸ ਕਿਵੇਂ ਪਾਉਣੀਆਂ ਵਾ, ਉਹਦਾ ਨਾਪ ਆਪਾਂ ਕਿੱਥੋਂ ਲੈਣਾ ਆ? ਉਹਦਾ ਨਾਪ ਆਪਾਂ ਲੈਣਾ ਵਾ ਜਿਵੇਂ ਸਟਾਰਟਿੰਗ ਇਹ ਆ ਨਾ, ਤੇ ਆਪਾਂ ਪਹਿਲੀ ਮੋਢੇ ਦੀ ਕਾਟ ਕੱਟੀ ਸੀ, ਸਾਢੇ ਸੱਤ ਇੰਚ ਆਪਾਂ ਮੋਢਾ ਰੱਖਦੇ ਆ, ਸੱਤ ਇੰਚ ਕਈ ਰੱਖਦੇ ਨੇ, ਠੀਕ ਹੈ। ਉਹ ਆਪਾਂ ਇੱਥੋਂ ਨਾਪਾਂਗੇ, ਜਿਵੇਂ ਕਿ ਆ ਦੇਖੋ, ਬਿਲਕੁਲ ਇਹਦੀ ਸੀਤ ਤੇ ਇੱਕ ਤਾਂ ਇਹ ਨੁੱਕਰ ਹੈਗੀ, ਇਹ ਨਹੀਂ ਆਏਗੀ। ਇਹ ਵਾਲੀ ਜਿਹੜੀ ਨੁੱਕਰ ਹੈਗੀ ਆ ਨਾ, ਸਾਢੇ ਸੱਤ ਦੀ ਪਹਿਲੀ ਕਟਿੰਗ ਆ ਜਿਹੜੀ ਜਿਹੜੀ ਆਪਾਂ ਕਾਟ ਨਹੀਂ ਪਾਵਾਂਗੇ ਉਹ ਵਾਲੀ।
ਬਿਲਕੁਲ ਨੁੱਕਰ ਤੋਂ ਲੈ ਕੇ ਇਹ ਵਾਲੇ ਤੱਕ, ਠੀਕ ਹੈ, ਆਪਾਂ ਸਿੱਧਾ ਇੰਚ ਟੇਪ ਰੱਖ ਕੇ ਅਤੇ ਦੋ ਇੰਚ ਦਾ ਆਪਾਂ ਗੈਪ ਰੱਖਾਂਗੇ। ਦੋ ਇੰਚ ਦੀ ਜਾਂ ਡੇਢ ਇੰਚ, ਕਈ ਡੇਢ ਕਰ ਲੈਂਦੇ ਆ, ਦੋ, ਮੈਂ ਦੋ 'ਤੇ ਪਾਉਂਦੀ ਹਾਂ ਅਤੇ ਮੈਂ ਦੋ 'ਤੇ ਹੀ ਦੱਸਾਂਗੀ। ਅਤੇ ਮੈਂ ਦੋ ਇੰਚ ਦਾ ਇੱਕ ਇੱਥੋਂ ਗੈਪ ਲਗਾ ਕੇ, ਨਿਸ਼ਾਨੀ ਲਗਾ ਕੇ ਅਤੇ ਇੱਥੋਂ ਲਾਈਨ ਬਿਲਕੁਲ ਸਿੱਧੀ ਕਰ ਦਾਂਗੀ। ਆਹ ਦੇਖੋ ਜੀ, ਇੱਦਾਂ ਦੋ ਇੰਚ ਦਾ ਗੈਪ ਲਾ ਕੇ ਇਹ ਗੈਪ ਆ ਗਿਆ ਵਿੱਚ, ਇਹ ਉੱਪਰ ਮੋਢੇ ਵਾਲੀ ਪਲੇਟ ਵੀ ਪੈ ਗਈ, ਠੀਕ ਹੈ। ਇਹ ਜਿਹੜੀ ਕਾਟ ਪਾਣੀ ਹੈ ਨਾ, ਇਹ ਆਪਾਂ ਬਾਅਦ 'ਚ ਪਾਣੀ ਆ, ਪਹਿਲਾਂ ਨਹੀਂ ਪਾਣੀ। ਇਹ ਕਾਟ ਆਪਾਂ ਪਲੇਟਸ ਦੀਆਂ ਨਿਸ਼ਾਨੀਆਂ ਲਗਾ ਕੇ, ਆਪਣੀ ਨਿਸ਼ਾਨੀ ਲੱਗੀ ਹੋਏਗੀ, ਇਹ ਬਾਅਦ 'ਚ ਕਾਟ ਪਾਵਾਂਗੇ। ਹੁਣ ਰਹਿ ਗਈ ਜੀ ਆਪਣੀ ਕਮਰ ਦੀ। ਕਮਰ ਦੀ ਪਲੇਟਸ ਕਿਵੇਂ ਪਾਣੀ ਆ? ਕਈਆਂ ਨੂੰ ਮੈਂ ਦੇਖਿਆ ਵਾ, ਉਹ ਨਾ ਸਿੱਧੀ ਐਦਾਂ ਪਾ ਦਿੰਦੇ ਨੇ, ਇਹ ਵਾਲੀ ਕਾਟ ਸਿੱਧੀ ਐਦਾਂ ਪਾ ਦਿੰਦੇ। ਐਦਾਂ ਨਹੀਂ ਪਾਣੀ। ਇਸ ਇੰਚੀ ਟੇਪ ਨੂੰ ਇੱਦਾਂ ਬਿਲਕੁਲ ਬਾਹਰ ਵਾਲੀ ਸਾਈਡ 'ਤੇ ਸਟ੍ਰੇਟ ਰੱਖਣਾ ਆ, ਠੀਕ ਹੈ, ਇੱਦਾਂ ਕਰਕੇ। ਇਸੇ ਨੁੱਕਰ ਤੋਂ ਆਪਾਂ ਇਸ ਪਲੇਟ ਦੀ ਸਟਾਰਟਿੰਗ ਤੋਂ ਇੱਧਰ ਨੂੰ ਪਲੇਟ ਪਾਈ ਸੀ, ਹੁਣ ਇੱਥੋਂ ਆਪਾਂ ਬਾਹਰ ਨੂੰ ਇੰਚੀ ਟੇਪ ਰੱਖ ਕੇ ਜਿੰਨਾ ਗੈਪ ਆਪਾਂ ਇਹਦਾ ਰੱਖਿਆ ਸੀ ਦੋ ਇੰਚ, ਸੇਮ ਗੈਪ ਆਪਾਂ ਇਹਦਾ ਰੱਖਣਾ ਆ ਦੋ ਇੰਚ। ਆ ਦੇਖੋ, ਸੇਮ ਗੈਪ ਆਪਾਂ ਰੱਖ ਲਿਆ ਨਾ, ਸੇਮ ਗੈਪ ਰੱਖਦੇ ਆ ਦੇਖੋ ਇੱਧਰ ਵੀ ਦੋ ਆ ਗਿਆ। ਜਦੋਂ ਆਪਾਂ ਨਾਪਾਂਗੇ, ਇੱਕ ਨਾ ਤ੍ਰਿਕੋਣ, ਇੱਕ ਬਾਕਸ ਜਿਹਾ ਬਣ ਜਾਂਦਾ ਵਾ ਤ੍ਰਿਕੋਣ ਵਾਲਾ, ਅਤੇ ਇਹ ਬਣਨਾ ਬਹੁਤ ਜ਼ਰੂਰੀ ਆ। ਇਹੀ ਆਪਣੀ ਪ੍ਰੋਪਰ ਫਿਟਿੰਗ ਲਿਆਂਦਾ ਆ, ਕਿਉਂਕਿ ਇਹ ਇਕੁਅਲ ਹੋਣਾ ਚਾਹੀਦਾ ਆ। ਆ ਦੇਖੋ, ਇੱਧਰੋਂ ਵੀ ਦੋ ਆ ਗਿਆ, ਇੱਧਰੋਂ ਤਾਂ ਦੋ ਹੈ ਹੀ ਸੀ, ਠੀਕ ਆ। ਹੁਣ ਜੇ ਆਪਾਂ ਇੱਧਰੋਂ ਨਾਪਾਂਗੇ ਤਾਂ ਇੱਧਰੋਂ ਵੀ ਦੋ ਹੀ ਹੋਏਗਾ। ਇਹ ਦੋ ਦੋ ਇੰਚ ਦਾ ਇੱਕ ਬਾਕਸ ਬਣ ਜਾਂਦਾ ਆ, ਠੀਕ ਹੈ, ਔਰ ਤ੍ਰਿਕੋਣ ਬਣ ਜਾਂਦਾ। ਅਤੇ ਹੁਣ ਤੀਸਰੀ ਪਲੇਟ ਕਿੱਥੋਂ ਪਏਗੀ? ਤੀਸਰੀ ਪਲੇਟ ਆਪਾਂ ਇੱਥੋਂ ਨਹੀਂ ਪਾਣੀ, ਇਹ ਜਿਹੜੀ ਨਿਸ਼ਾਨੀ ਲਾਈ ਹੈ ਨਾ, ਇਹ ਆਪਾਂ ਇੱਥੋਂ ਪਾਵਾਂਗੇ। ਇਹਨੂੰ ਰੱਖਾਂਗੇ ਇੱਥੇ ਅਤੇ ਆਪਾਂ ਇੱਧਰ ਨੂੰ ਲੈ ਆਵਾਂਗੇ, ਜਿਵੇਂ ਕਿ ਆ ਪਲੇਟਸ ਆ ਜਾਂਦੀ ਹੈ ਨਾ, ਬਿਲਕੁਲ ਪਲੇਟਸ 'ਤੇ ਇੱਦਾਂ। ਆ ਦੇਖੋ ਇੱਦਾਂ, ਠੀਕ ਹੈ। ਬਿਲਕੁਲ ਜਿਹੜੀ ਕਮਰ ਦੀ ਨਿਸ਼ਾਨੀ ਸੀਗੀ, ਉੱਥੇ ਤੱਕ ਆਪਾਂ ਪਲੇਟਸ ਲੈ ਆਵਾਂਗੇ। ਸਿੰਪਲ ਪਲੇਟਸ ਜਿਹਨੇ ਪਾਣੀਆਂ, ਜਿਹਨੇ ਇਹ ਨਹੀਂ ਪਾਣੀਆਂ, ਉਹ ਸਿੰਪਲ ਪਲੇਟਸ ਪਾ ਸਕਦਾ ਵਾ। ਸਿੰਪਲ ਪਲੇਟਸ ਵੀ ਇਹਦੇ ਵਿੱਚ ਹੀ ਵੀਡੀਓ ਤੁਹਾਨੂੰ ਮਤਲਬ ਕਿ ਸਮਝਾਇਆ ਗਿਆ ਸਿੰਪਲ ਪਲੇਟਸ ਕਿੱਦਾਂ ਪਾਉਣੀਆਂ। ਸਾਈਡ ਵਾਲੀਆਂ ਨਾ ਪਾਓ, ਸਿੰਪਲ ਪਾ ਲਓ। ਜਿਹਨੇ ਸਾਈਡ ਵਾਲੀਆਂ ਪਾਣੀਆਂ ਵਾ, ਉਹ ਇਸ ਚੀਜ਼ ਦਾ ਪੂਰਾ ਧਿਆਨ ਰੱਖਣ, ਜਦੋਂ ਇਹ ਆਪਣਾ ਤ੍ਰਿਕੋਣ ਬਣ ਜਾਂਦਾ ਹੈ ਨਾ, ਅਤੇ ਆਪਣੀ ਪਲੇਟਸ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ, ਠੀਕ ਹੈ। ਇਹ ਵਾਲਾ ਮੇਨ, ਇਹ ਵਾਲੀ ਜਿਹੜੀ ਹੈਗਾ ਬਾਕਸ ਆਪਾਂ ਸਾਢੇ ਸੱਤ ਦਾ ਕੱਟਿਆ ਸੀ, ਇਹਦੇ 'ਤੇ ਆਪਾਂ ਨਿਸ਼ਾਨੀ ਲਿਆਉਣੀ ਹੈ, ਇਹ ਵਾਲੇ 'ਤੇ ਨਹੀਂ ਲਿਆਉਣੀ, ਕਿਉਂਕਿ ਅਜੇ ਆਪਾਂ ਮੋਢੇ ਦੀ ਕਾਟ ਕੱਟਣੀ ਆ, ਠੀਕ ਹੈ। ਦੂਜੀ ਆਪਣੀ ਇਹ ਹੋ ਗਈ ਕਮਰ ਤੱਕ। ਹਾਂ, ਅਤੇ ਜਦੋਂ ਆਪਾਂ ਪਲੇਟਸ ਪਾ ਲੈਂਦੇ ਹਾਂ, ਕਈ ਕਹਿੰਦੇ ਨਿਸ਼ਾਨੀਆਂ ਪਹਿਲਾਂ ਲਾ ਲੈਂਦੇ ਨੇ ਫਿਟਿੰਗ ਦੀਆਂ, ਉਹ ਨਹੀਂ ਲਾਉਣੀਆਂ, ਕਿਉਂਕਿ ਪਲੇਟਸ ਪਾਉਣ 'ਤੇ ਇਹ ਜਿਹੜਾ ਕੱਪੜਾ ਹੁੰਦਾ ਨਾ ਵਾ, ਇਹ ਅੱਧਾ ਅੱਧਾ ਇੰਚ ਅੰਦਰ ਚਲਾ ਜਾਂਦਾ ਵਾ, ਮਤਲਬ ਕਿ ਕੱਪੜਾ ਥੋੜ੍ਹਾ ਜਿਹਾ ਘੱਟ ਜਾਂਦਾ ਵਾ। ਕੱਪੜਾ ਆਪਾਂ ਉਨਾ ਹੀ ਰੱਖਣਾ ਹੈ ਜਿਹੜਾ ਦੋ ਦੋ ਇੰਚ ਦਾ ਮਾਰਜਨ ਆ, ਕੋਈ ਇਹਦੇ 'ਚ ਵੱਧ ਘੱਟ ਆਪਾਂ ਕੱਪੜਾ ਨਹੀਂ ਰੱਖਣਾ।
ਤੇ ਬਸ ਇਹ ਕਰਨਾ ਵਾ ਕਿ ਜਦੋਂ ਆਪਾਂ ਪਲੇਟਸ ਪਾ ਲੈਂਦੇ ਹਾਂ, ਪਲੇਟਸ ਪਾਉਣ ਤੋਂ ਬਾਅਦ ਆਪਾਂ ਫਿਟਿੰਗ ਦੀ ਇਸੇ ਤਰ੍ਹਾਂ ਬਿਲਕੁਲ ਸਟ੍ਰੇਟ ਸ਼ਰਟ ਰੱਖ ਕੇ ਫਿਰ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾ ਕੇ ਫਿਰ ਆਪਾਂ ਕੱਪੜਾ ਸਟਿਚ ਕਰਨਾ ਹੈ, ਠੀਕ ਹੈ ਜੀ। ਤੇ ਪਲੇਟਸ ਤੋਂ ਬਿਨਾਂ ਤਾਂ ਆਪਾਂ ਪਹਿਲਾਂ ਹੀ ਨਿਸ਼ਾਨੀਆਂ ਲਾ ਲੈਂਦੇ ਹਾਂ, ਪਰ ਇਹਦੇ ਨਹੀਂ, ਇਹਦੇ ਪਹਿਲਾਂ ਪਲੇਟਸ ਪਾ ਕੇ ਫਿਰ ਆਪਾਂ ਇਹਦੇ ਨਿਸ਼ਾਨੀਆਂ ਲਾ ਕੇ ਫਿਰ ਆਪਾਂ ਇਹਨੂੰ ਸੂਟ ਦੀ ਜਿਹੜੀ ਹੈ ਸਟਿਚਿੰਗ ਕਰ ਦਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ 'ਤੇ ਪਲੇਟਸ ਪਾ ਲਾਂਗੇ, ਠੀਕ ਹੈ ਜੀ। ਹਾਂਜੀ, ਤੇ ਇਹ ਪੈ ਗਈਆਂ ਆਪਣੀਆਂ ਦੋਨੋਂ ਸਾਈਡ ਦੀਆਂ ਪਲੇਟਸ, ਠੀਕ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਸੱਤ ਇੰਚ ਦੀ ਆਪਣੀ ਪਲੇਟ ਹੁੰਦੀ ਆ ਜਿਹੜੀ ਆਪਾਂ ਇੱਥੇ ਆ ਲਾਉਂਦੇ ਹਾਂ, ਠੀਕ ਹੈ। ਤੇ ਸੱਤ ਇੰਚ ਇੱਧਰੋਂ ਹੋ ਗਈ ਤੇ ਇਹਦਾ ਗੈਪ ਜਿਹੜਾ ਆਪਾਂ ਪ੍ਰੋਪਰ ਨਾਪਣਾ ਹੁੰਦਾ ਵਾ, ਕਈਆਂ ਨੂੰ ਕਨਫਿਊਜ਼ ਹੋ ਜਾਂ ਹੋ ਜਾਂਦੇ ਕਿ ਕਿੱਦਾਂ ਕਰਨਾ। ਦੇਖੋ, ਸੱਤ ਹੀ ਇੱਧਰ ਹੋਣਾ ਚਾਹੀਦਾ ਆ, ਠੀਕ ਹੈ। ਆਪਾਂ ਤਾਂ ਹੀ ਡਬਲ ਫੋਲਡ ਹੁੰਦਾ ਨਾ ਕੱਪੜਾ, ਤੇ ਉਹ 'ਤੇ ਆਪਾਂ ਸਾਢੇ ਤਿੰਨ ਦੇ ਨਿਸ਼ਾਨੀ ਲਾ ਦਿੰਦੇ ਹਾਂ। ਸਾਢੇ ਤਿੰਨ ਦੇ ਲਾਵਾਂਗੇ, ਆਟੋਮੈਟਿਕਲੀ ਇਹ ਸੱਤ ਹੋ ਜਾਏਗਾ, ਠੀਕ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਆ। ਹਾਂਜੀ, ਤੇ ਇੱਕ ਗੱਲ ਹੋਰ, ਜਿਵੇਂ ਕਈਆਂ ਨੇ ਪਲੇਟ ਸਟਿਚ ਕਰਨੀਆਂ ਹੁੰਦੀਆਂ ਵਾ, ਪਲੇਟਸ ਕਈ ਇੱਥੋਂ ਜ਼ਿਆਦਾ ਗੋਲਾਈ 'ਚ ਲੈ ਆਉਂਦੇ ਨੇ ਜਾਂ ਬਿਲਕੁਲ ਨਾਲ ਨਾਲ ਲੈ ਆਉਂਦੇ ਨੇ। ਐਵੇਂ ਨਹੀਂ, ਇੱਥੋਂ ਆਪਾਂ ਬਿਲਕੁਲ ਨਾਲ ਨਾਲ ਲੈ ਕੇ ਆਉਣਾ। ਇੱਥੋਂ ਆਪਣਾ ਅੱਧਾ ਇੰਚ ਦਾ ਗੈਪ ਹੋਣਾ ਚਾਹੀਦਾ ਬਿਲਕੁਲ ਸੈਂਟਰ 'ਚ, ਠੀਕ ਹੈ। ਬੇਸ਼ੱਕ ਨਿਸ਼ਾਨੀ ਲਾ ਲਿਓ ਜਾਂ ਉਵੇਂ ਕੋਈ ਸਟਿਚ ਕਰ ਸਕਦਾ ਉਵੇਂ ਕਰ ਲਏ, ਤੇ ਨਿਸ਼ਾਨੀ ਲਗਾ ਕੇ ਕਰਨੀ ਹੈ ਨਿਸ਼ਾਨੀ ਲਗਾ ਕਰ। ਇੱਦਾਂ ਹੀ ਇੱਥੇ ਜਿਵੇਂ ਕਿ ਆਪਣੇ ਸੈਂਟਰ ਦੇ ਵਿੱਚ ਗੈਪ ਹੋਏਗਾ ਅੱਧਾ ਇੰਚ ਦਾ, ਤੇ ਇੱਥੋਂ ਬਿਲਕੁਲ ਨਾਲ ਨਾਲ ਲਿਆਂਦੇ, ਇੱਥੋਂ ਚੌੜਾਈ 'ਚ ਆ ਕੇ ਬਿਲਕੁਲ ਹੀ ਆਪਾਂ ਨਾਲ ਪਲੇਟਸ ਪਾ ਦੇਣੀ, ਠੀਕ ਹੈ। ਪੱਕਾ ਕਰ ਦੇਣਾ ਵਾ ਕਿ ਆਪਣੀ ਪਲੇਟਸ ਨਿਕਲੇ ਨਾ, ਇੱਥੋਂ ਡਬਲ ਸਟਿਚ ਹਲਕੀ ਹਲਕੀ ਕਰ ਦਿਆ ਕਰੋ। ਤੇ ਇਹ ਵਾਲੀ ਪਲੇਟਸ ਕੋਈ ਆਪਾਂ ਸੈਂਟਰ 'ਚੋਂ ਨਹੀਂ ਲੈਣਾ, ਇੱਥੋਂ ਆਪਾਂ ਬਿਲਕੁਲ ਇੱਦਾਂ ਕੱਪੜਾ ਲਵਾਂਗੇ, ਠੀਕ ਆ। ਤੇ ਇੱਥੋਂ ਲੈ ਕੇ ਬਿਲਕੁਲ ਆਪਾਂ ਇਹਦੇ ਨਾਲ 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 ਇੱਦਾਂ ਸਿਲਾਈ ਲਗਾ ਦਾਂਗੇ। ਸੇਮ ਇਹਦੇ ਵੀ ਇੱਦਾਂ ਹੀ ਹੋਣੀ ਆ। ਬਸ ਇਹ ਰਹੀਆਂ ਜੀ ਅੱਜ ਅੱਜ ਦੀਆਂ ਆਪਣੀਆਂ ਪਲੇਟਸ, ਤੇ ਮੈਂ ਤਾਂ ਆਪਣੇ ਵੱਲੋਂ ਵਧੀਆ ਦੱਸੀਆਂ ਵਾ, ਬਾਕੀ ਤੁਹਾਨੂੰ ਸਮਝ ਆਈ ਹੋਵੇ ਤਾਂ ਵਧੀਆ ਗੱਲ ਆ, ਮੈਂ ਵੀ ਸਮਝਾ ਸਕੀ ਹੋਵਾਂ ਤਾਂ ਬਹੁਤ ਵਧੀਆ ਗੱਲ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਤੇ ਆਪਾਂ ਦੁਬਾਰਾ ਫੇਰ ਮੈਂ ਨਿਊ ਵੀਡੀਓ ਦੇ ਨਾਲ ਤੁਹਾਨੂੰ ਮਿਲਾਂਗੀ। ਤੇ ਮਿਲਦੇ ਹਾਂ ਜੀ ਫਿਰ ਅਗਲੀ ਨਿਊ ਵੀਡੀਓ ਦੇ ਵਿੱਚ। ਕੁਝ ਮੈਂ ਸੂਟ ਵੀ ਆਰਡਰ ਕੀਤੇ ਨੇ ਤੇ ਉਹਦੇ ਲਈ ਵੀ ਮੈਂ ਜਦੋਂ ਪਾਰਸਲ ਆ ਜਾਣਗੇ ਉਹ ਵੀ ਓਪਨ ਕਰਕੇ ਦਿਖਾਵਾਂਗੀ। ਤੇ ਬਾਕੀ ਇਹ ਰਹੀਆਂ ਆਪਣੀਆਂ ਅੱਜ ਦੀਆਂ ਪਲੇਟਸ। ਤੇ ਵੈਸੇ ਠੀਕ ਹੈ, ਸਮਝ ਆ ਜਾਏਗੀ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਸਮਝ ਆ ਜਾਏਗੀ, ਬਹੁਤ ਆਸਾਨੀ ਨਾਲ ਸਮਝਾਈਆਂ ਨੇ ਮੈਂ, ਕੋਈ ਏਡੀ ਉਹ ਨਹੀਂ ਹੈਗੀ। ਤੇ ਚਲੋ ਠੀਕ ਹੈ ਜੀ, ਆਪਾਂ ਬਾਏ ਬਾਏ, ਨੈਕਸਟ ਵੀਡੀਓ 'ਚ ਮਿਲਦੇ ਹਾਂ।